ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਅਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹੁਣ। ਫਸਟ ਆਪਣਾ ਸਾਟਨ ਡਿਜੀਟਲ ਪ੍ਰਿੰਟ 'ਚ ਸੂਟ ਹੋਏਗਾ, ਬਹੁਤ ਸੋਹਣਾ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਢਾਈ ਮੀਟਰ ਦੀ ਬਾਟਮ ਹੋਏਗੀ, ਢਾਈ ਮੀਟਰ ਦੀ ਸ਼ਰਟ ਹੋਏਗੀ। ਬਹੁਤ ਸੋਹਣੇ ਕਲਰ ਕੰਟਰਾਸਟ ਬਣੇ ਹੋਏ ਆ। ਚੈੱਕ ਕਲਰ ਚੈੱਕ ਕਰੋ, ਬਹੁਤ ਸੋਹਣੇ ਲੱਗ ਰਹੇ ਆ। ਠੀਕ ਹੈ ਜੀ, ਕਲਰ ਬਹੁਤ ਸੋਹਣੇ ਆ, ਸ਼ਰਟ ਦਾ ਕਲਰ ਬਹੁਤ ਸੋਹਣਾ ਤੇ ਨਾਲ ਬਾਟਮ ਵੀ। ਠੀਕ ਹੈ ਜੀ, ਬਾਟਮ ਤੇ ਸ਼ਰਟ ਤੇ ਸੇਮ ਤਰੀਕੇ ਨਾਲ ਇਦਾਂ ਪ੍ਰਿੰਟ ਸ਼ੇਡ ਜਿਹਾ ਜਿਹੜਾ ਆ, ਮੈਚਿੰਗ ਜਿਹਾ ਬਣਾਇਆ ਹੋਇਆ ਆ। ਬਹੁਤ ਸੋਹਣੇ ਯੂਨੀਕ ਜਿਹੇ ਪ੍ਰਿੰਟ ਆ। ਸਾਟਨ ਡਿਜੀਟਲ ਪ੍ਰਿੰਟ ਦਾ ਸ਼ਰਟ ਫੈਬਰਿਕ ਰਹੇਗਾ। ਬਹੁਤ ਸੋਹਣੇ ਲੱਗ ਰਹੇ ਆ। ਇਹ ਬਹੁਤ ਹੀ ਟ੍ਰੈਂਡਿੰਗ 'ਚ ਜਿਹੜਾ ਡਿਜ਼ਾਈਨ ਕਲਰ ਚੱਲਦੇ ਪਏ, ਪਰਸਨਲੀ ਮੈਨੂੰ ਵੀ ਬਹੁਤ ਪਸੰਦ ਆਏ ਜੀ। ਨੈਕਸਟ ਆ ਪਿਓਰ ਵਿਸਕੋਸ ਜੋਰਜੱਟ ਦੇ ਵਿੱਚ ਸੂਟ ਲੈ ਕੇ ਆਏ ਆਪਾਂ। ਬਹੁਤ ਸੋਹਣੀ ਨੀਚੇ ਚੈੱਕ ਕਰੋ ਲੈਸ਼ ਜੀ ਲੱਗੀ ਹੋਈ ਆ। ਠੀਕ ਹੈ ਜੀ, ਇਦਾਂ ਹੀ ਸੇਮ ਦੁਪੱਟੇ ਤੇ ਫੋਰ ਸਾਈਡ ਲੈਸ਼ ਜੀ ਲੱਗੀ ਆ। ਬਹੁਤ ਸੋਹਣਾ ਯੂਨੀਕ ਜਿਹਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਆ ਤੇ ਬਹੁਤ ਸੋਹਣੇ ਲਾਈਟ ਜੇ ਡਿਸੈਂਟ ਜਿਹੇ ਜਿਹੜੇ ਪ੍ਰਿੰਟ ਆ। ਤੁਸੀਂ ਪ੍ਰਿੰਟ ਚੈੱਕ ਕਰੋ, ਦੇਖੋ ਕਿੰਨੇ ਡਿਫਰੈਂਟ ਜਿਹੇ ਪ੍ਰਿੰਟ ਆ, ਬਹੁਤ ਹੀ ਡਿਸੈਂਟ ਜਿਹੇ ਆ ਜੀ। ਠੀਕ ਹੈ ਜੀ, ਬਾਕੀ ਇਹਨਾਂ ਦੇ ਨੀਚੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜਿਹੜਾ ਫਲਾਵਰਸ ਬਣੇ ਆ, ਦੁਪੱਟੇ ਤੇ ਫੋਰ ਸਾਈਡ ਇੱਦਾਂ ਬਣੇ ਆ। ਠੀਕ ਹੈ, ਬਹੁਤ ਸੋਹਣੇ ਲੱਗਦੇ ਆ। ਨੈਕਸਟ ਆਹ ਵਾਲੇ ਸੂਟ ਆਪਣੇ ਨੈਚੁਰਲ ਕਰੇਪ ਦੇ ਵਿੱਚ ਹੋਣਗੇ। ਸ਼ਰਟ ਤੇ ਜਿਹੜਾ ਹੈ ਬਹੁਤ ਸੋਹਣਾ ਹੈਵੀ ਬੀਡਸ ਦਾ ਵਰਕ ਕੀਤਾ ਹੋਏਗਾ। ਠੀਕ ਹੈ ਜੀ, ਮੋਤੀ ਦਾ ਕੰਮ ਕੀਤਾ ਹੋਏਗਾ ਤੇ ਨਾਲ ਜਿਹੜੀ ਬਾਟਮ ਰਹੇਗੀ ਪਲੇਨ ਹੋਏਗੀ। ਇਹਦਾ ਵੀ ਸੇਮ ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਹੋਏਗੀ। ਠੀਕ ਹੈ ਜੀ, ਦੇਖੋ ਬਹੁਤ ਸੋਹਣੇ ਇਹ ਵੀ ਕਲਰ ਹੈਗੇ ਆ। ਇਹ ਵੀ ਸੂਟ ਜਿਹੜੇ ਬਹੁਤ ਟ੍ਰੈਂਡਿੰਗ ਚੱਲਦੇ ਆ। ਅਗਰ ਤੁਸੀਂ ਇਹਦੇ ਨਾਲ ਕੋਈ ਦੁਪੱਟਾ ਬਾਈ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਦੁਪੱਟਾ ਵੀ ਪ੍ਰੋਵਾਈਡ ਕਰ ਦਾਂਗੇ। ਅਗਰ ਤੁਸੀਂ ਵਿਦਆਊਟ ਦੁਪੱਟਾ ਇੱਦਾਂ ਹੀ ਲੈਣਾ ਚਾਹੁੰਦੇ ਆ, ਇੱਦਾਂ ਵੀ ਲੈ ਸਕਦੇ ਹੋ। ਨੈਕਸਟ ਆ ਪਿਓਰ ਕਰੇਪ ਵਿੱਚ ਲੈ ਕੇ ਆਏ ਆ। ਕੁਛ ਭੈਣਾਂ ਜਿਹੜੀਆਂ ਹੁੰਦੀਆਂ ਆ ਪਿਓਰ ਨੂੰ ਹੀ ਲਾਈਕ ਕਰਦੀਆਂ ਆ, ਪਿਓਰ ਨੂੰ ਹੀ ਪ੍ਰੈਫਰੈਂਸ ਦਿੰਦੀਆਂ ਆ, ਤਾਂ ਉਹਨਾਂ ਲਈ ਆਪਾਂ ਪਿਓਰ ਕਰੇਪ ਦਾ ਸੂਟ ਲੈ ਕੇ ਆਏ ਆ। ਇਹਦੇ ਵਿੱਚ ਜਿਹੜੀ ਇਹ ਫੁੱਲ ਪੰਜ ਮੀਟਰ ਦਾ ਹੋਏਗਾ ਪੂਰਾ, ਇੱਦਾਂ ਹੀ ਮੈਚਿੰਗ ਹੋਏਗਾ, ਪੰਜ ਮੀਟਰ ਪੂਰਾ ਸੂਟ ਹੋਏਗਾ। ਠੀਕ ਹੈ ਜੀ, ਇਹਦੇ ਵਿੱਚ ਕਾਫੀ ਸੋਹਣੇ ਸੋਹਣੇ ਪ੍ਰਿੰਟ ਹੈਗੇ ਆ। ਆਪਾਂ ਜਿੰਨੇ ਵੀ ਸੂਟ ਲੈ ਕੇ ਆਏ ਆ ਪ੍ਰਿੰਟ 'ਚ ਲੈ ਕੇ ਆਏ ਆ ਤੇ ਸਭ ਦੇ ਫੈਬਰਿਕ ਅਲੱਗ-ਅਲੱਗ ਲੈ ਕੇ ਆਏ ਆ, ਕਿਉਂਕਿ ਹਰੇਕ ਭੈਣ ਦੀ ਆਪਣੀ ਆਪਣੀ ਫੈਬਰਿਕ ਨੂੰ ਲੈ ਕੇ, ਡਿਜ਼ਾਈਨ ਨੂੰ ਲੈ ਕੇ ਪਸੰਦ ਹੁੰਦੀ, ਤਾਂ ਸਾਰੇ ਤਰ੍ਹਾਂ ਦਾ ਫੈਬਰਿਕ ਲੈ ਕੇ ਆਏ ਆ। ਜਿਹੜਾ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਅਗਰ natural crepe, pure crepe, satin, cotton ਸਭ ਲੈ ਕੇ ਆਏ ਆ ਅੱਜ। ਜਿਹੜਾ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਬਾਏ ਕਰ ਸਕਦੇ ਹੋ।
ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਜਿੱਦਾਂ ਦੀ ਤੁਸੀਂ ਸਟਿਚਿੰਗ ਚਾਹੋਗੇ। ਅਗਰ ਤੁਸੀਂ ਇਹਦੇ ਨਾਲ ਟਰਾਊਜ਼ਰ ਸਟਿਚ ਕਰਾਉਣਾ, ਟਰਾਊਜ਼ਰ ਵੀ ਕਰਵਾ ਸਕਦੇ ਹੋ, ਵੀ ਬਹੁਤ ਵਧੀਆ ਲੱਗੇਗਾ। ਅਗਰ ਸਲਵਾਰ ਸੂਟ ਸਟਿਚ ਕਰਾਉਣੀ, ਉਹ ਵੀ ਕਰਾ ਸਕਦੇ ਹੋ। ਨੈਕਸਟ ਆ ਸਿਲਕ ਦੇ ਵਿੱਚ ਵਾ ਆਪਣੇ ਕੋਲ ਫੈਬਰਿਕ, ਨਾਲ ਦੁਪੱਟਾ ਜਿਹੜਾ ਉਹ ਵੀ ਸਿਲਕ ਦਾ ਹੋਏਗਾ, ਬਾਟਮ ਜਿਹੜੀ ਰਿਓਨ ਕਾਟਨ ਦੀ ਹੋਏਗੀ। ਠੀਕ ਹੈ ਜੀ, ਚੈੱਕ ਕਰੋ, ਵੀ ਨੈਕ ਔਰ ਗੋਲ ਨੈਕ ਦੋਨੇ ਤਰ੍ਹਾਂ ਦੇ ਡਿਜ਼ਾਈਨ ਅਵੇਲੇਬਲ ਆ। ਨੈਕ ਤੇ ਬਣਿਆ ਹੋਏਗਾ, ਬਾਕੀ ਸਾਰਾ ਇਹਦਾ ਪਲੇਨ ਪ੍ਰਿੰਟ 'ਚ ਹੋਏਗਾ ਤੇ ਗੋਲ ਨੈਕ ਵੀ ਹੈਗਾ। ਜਿਨ੍ਹਾਂ ਨੂੰ ਤੁਸੀਂ ਵੀ ਨੈਕ ਲਾਈਕ ਕਰਦੇ, ਵੀ ਲੈ ਸਕਦੇ, ਅਗਰ ਗੋਲ ਲਾਈਕ ਕਰਦੇ ਤਾਂ ਗੋਲ ਨੈਕ ਲੈ ਸਕਦੇ ਆ। ਠੀਕ ਹੈ ਜੀ, ਇਹਦੇ ਵਿੱਚ ਵੀ ਕਾਫੀ ਆਪਣੇ ਕੋਲ ਤਿੰਨ ਤੋਂ ਚਾਰ ਕਲਰ ਹੈ, ਡਿਜ਼ਾਈਨ ਡਿਫਰੈਂਟ ਡਿਫਰੈਂਟ ਹੈ ਗੋਲ ਤੇ ਵੀ ਨੈਕ ਵਾਲੇ। ਨੈਕਸਟ ਆਪਾਂ ਖੀਨ ਖਾਬ ਲੈ ਕੇ ਆਏ ਹਾਂ। ਖੀਨ ਖਾਬ ਦੇ ਸੂਟ ਚੈੱਕ ਕਰੋ, ਇਹ ਆਲ ਓਵਰ ਪੰਜ ਮੀਟਰ ਹੋਏਗਾ ਸ਼ਰਟ ਤੇ ਨਾਲ, ਸੌਰੀ, ਆਲ ਓਵਰ ਨਹੀਂ ਹੋਏਗਾ, ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਬਟ ਕਲਰ ਸੇਮ ਹੋਏਗਾ, ਕਲਰ ਸੇਮ ਹੋਏਗਾ। ਸ਼ਰਟ ਚੈੱਕ ਕਰੋ, ਫਲਾਵਰਸ ਟਾਈਪ ਆ ਤੇ ਬਾਟਮ ਜਿਹੜੀ ਲਾਈਨਸ ਟਾਈਪ ਸਿੱਧੀ ਹੋ ਗਈ। ਠੀਕ ਹੈ ਜੀ, ਇਹ ਖੀਨ ਖਾਬ ਦਾ ਫੈਬਰਿਕ ਰਹੇਗਾ। ਬਾਕੀ ਜੀ ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਬਕਾਇਦਾ ਸਟਿਚ ਕਰਾ ਸਕਦੇ ਹੋ। ਠੀਕ ਹੈ ਜੀ, ਲਾਈਨਿੰਗ ਲਗਵਾ ਕੇ ਤੁਸੀਂ ਅਗਰ ਕੋਈ ਲੈਸ਼ ਵਗੈਰਾ ਨਾਲ ਐਡ ਕਰਵਾਉਂਦੇ ਆ ਤਾਂ ਹੋਰ ਵੀ ਸੂਟ ਦੀ ਗ੍ਰੇਸ ਬਹੁਤ ਵਧੀਆ ਬਣੇਗੀ। ਨੈਕਸਟ ਆ ਕਾਟਨ ਦੇ ਪ੍ਰਿੰਟ ਸੂਟ ਆ, ਕਾਟਨ ਸਟੱਫ ਦੇ ਵਿੱਚ, ਇਹ ਵੀ ਪੰਜ ਮੀਟਰ ਹੋਊਗਾ ਆਲ ਓਵਰ। ਠੀਕ ਹੈ ਜੀ, ਅਗਰ ਤੁਸੀਂ ਕਾਟਨ ਨੂੰ ਲਾਈਕ ਕਰਦੇ ਆ ਤੇ ਕਾਟਨ ਦਾ ਬਾਈ ਕਰਨਾ ਚਾਹੁੰਦੇ ਆ, ਤੁਸੀਂ ਕਾਟਨ ਦੇ ਵੀ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲ ਪੰਦਰਾਂ ਤੋਂ ਵੀਹ ਪ੍ਰਿੰਟ ਹੋਣਗੇ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਬਾਕੀ ਜੀ ਅਗਰ ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਲੈਣਾ ਚਾਹੁੰਦੇ ਆ, ਚਿਨੌਨ ਦਾ, ਕਾਟਨ ਦਾ, ਕਿਸੇ ਤਰ੍ਹਾਂ ਦਾ ਵੀ ਦੁਪੱਟਾ ਬਾਈ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਦੁਪੱਟਾ ਵੀ ਪ੍ਰੋਵਾਈਡ ਕਰ ਦੇਵਾਂਗੇ। ਠੀਕ ਹੈ ਜੀ, ਅਗਰ ਕੰਟਰਾਸਟ ਇਹਦੇ ਨਾਲ ਦੁਪੱਟਾ ਲੈਂਦੇ ਆ, ਜਿੱਦਾਂ ਹੁਣ ਇਹਦੇ ਨਾਲ ਤੁਸੀਂ ਬਲੈਕ ਵੀ ਲੈ ਸਕਦੇ, ਰੈੱਡ ਵੀ ਲੈ ਸਕਦੇ। ਅਗਰ ਤੁਹਾਡੇ ਕੋਲ ਆਪ ਕੋਲ ਦੁਪੱਟਾ ਹੈਗਾ ਆ ਤਾਂ ਸਭ ਤੋਂ ਬੈਸਟ ਹੈ। ਕੋਈ ਚੁੰਨੀ ਹੈਗੀ ਹੈ, ਜਿੱਦਾਂ ਲਾਈਕ ਕੋਈ ਹੈਗਾ, ਤਾਂ ਫਿਰ ਸਭ ਤੋਂ ਬੈਸਟ ਰਹੇਗਾ ਤੁਹਾਡੇ, ਤੁਸੀਂ ਸੂਟ ਬਾਈ ਕਰ ਸਕਦੇ ਹੋ ਅਤੇ ਦੁਪੱਟਾ ਤੁਸੀਂ ਆਪਣੇ ਨਾਲ ਮੈਚਿੰਗ, ਕਿਉਂਕਿ ਹਰੇਕ ਸੂਟ ਦੇ ਵਿੱਚ ਦੋ ਤੋਂ ਤਿੰਨ ਸ਼ੇਡ ਹੈਗੇ ਜਿਹੜੇ ਤੁਹਾਨੂੰ, ਜਿਹਦੇ ਨਾਲ ਤੁਸੀਂ ਦੁਪੱਟਾ ਆਪਣਾ ਮੈਚ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਅਗਰ ਤੁਸੀਂ ਲੈਸ਼ ਵਗੈਰਾ ਲਗਵਾ ਕੇ ਆਪਣਾ ਸਟਿਚ ਕਰਾਉਂਦੇ ਆ ਨਾ ਸੂਟ, ਤਾਂ ਨੈਕ 'ਤੇ ਕੋਈ ਡਿਜ਼ਾਇਨ ਲੈਸ਼ ਦਾ ਲਗ ਬਣਵਾਉਂਦੇ ਆ ਤਾਂ ਸੂਟ ਦੀ ਗ੍ਰੇਸ ਹੋਰ ਵੀ ਵਧੀਆ ਬਣ ਜਾਏਗੀ। ਇੱਕ ਸਿੰਪਲ ਸੂਟ ਜਿਹੜਾ ਪਾਰਟੀ ਵੇਅਰ ਲੁੱਕ ਵਿੱਚ ਕਨਵਰਟ ਹੋ ਜਾਏਗਾ। ਠੀਕ ਹੈ ਜੀ, ਪਾਰਟੀ ਵੇਅਰ ਲੁੱਕ ਵਿੱਚ ਬਣ ਜਾਏਗਾ। ਤੁਸੀਂ ਡੇਲੀ ਜਿੱਦਾਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ ਆ, ਉੱਥੇ ਵੇਅਰ ਕਰਕੇ ਜਾ ਸਕਦੇ ਆ। ਅਗਰ ਤੁਸੀਂ ਆਪਣੇ ਕਿਸੇ ਫਰੈਂਡ ਸਰਕਲ ਦੇ ਕੋਲ ਜਾਣਾ ਚਾਹੁੰਦੇ ਆ, ਤੁਸੀਂ ਇਹ ਸੂਟ ਜਿਹੜੇ ਵੇਅਰ ਕਰਕੇ ਜਾ ਸਕਦੇ ਤਾਂ ਬਹੁਤ ਬੈਸਟ ਰਹਿਣ ਵਾਲੇ ਸੂਟ ਆ। ਪ੍ਰਿੰਟ ਸਾਰਿਆਂ ਦੇ ਬਹੁਤ ਵਧੀਆ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਤੁਸੀਂ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਜੋ ਜਿਹੜੀਆਂ ਭੈਣਾਂ ਇੱਦਾਂ ਦੇ ਸੂਟ ਲਾਈਕ ਕਰਦੀਆਂ ਉਹ ਬਾਏ ਕਰ ਸਕਣ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਸੂਟ ਲੈ ਕੇ ਆਏ, ਚੈੱਕ ਕਰੋ, ਇੱਦਾਂ ਸੂਟ ਬਣੇਗਾ, ਨਾਲ ਜਿਹੜਾ ਆ ਬਾਟਮ ਤੇ ਵੀ ਵਰਕ ਹੋਏਗਾ। ਅਗਰ ਤੁਸੀਂ ਇਹਦੀ ਟਰਾਊਜ਼ਰ ਸੀਣਾ ਹੈ, ਤੁਸੀਂ ਟਰਾਊਜ਼ਰ ਵੀ ਸਟਿਚ ਕਰਾ ਸਕਦੇ ਹੋ, ਅਗਰ ਬਾਟਮ ਲਾਈਕ ਕਰਦੇ ਬਾਟਮ ਕਰਾ ਸਕਦੇ ਹੋ। ਠੀਕ ਹੈ, ਤੁਸੀਂ ਆਪਣੇ ਅਕੋਰਡਿੰਗ। ਇਹ 'ਚ ਤਿੰਨ ਕਲਰ ਆਪਣੇ ਕੋਲ ਸੀਗੇ ਅਵੇਲੇਬਲ।
ਨੈਕਸਟ ਆ ਮਸਲੀਨ ਦਾ ਲੈ ਕੇ ਆਏ ਆ ਸੂਟ ਆਪਾਂ। ਮਸਲੀਨ ਵਿੱਚ ਹੋਏਗਾ, ਵੀ ਸ਼ੇਪ ਦੇਖੋ ਬਹੁਤ ਸੋਹਣਾ ਜਿਹੜਾ ਬਣਿਆ ਹੋਇਆ, ਨਾਲ ਬਾਟਮ ਰਿਓਨ ਕਾਟਨ ਦੀ ਹੋਏਗੀ ਤੇ ਦੁਪੱਟਾ ਜਿਹੜਾ ਔਰਗੈਂਜ਼ਾ ਦਾ ਹੋਏਗਾ ਜੀ। ਦੁਪੱਟੇ ਤੇ ਵੀ ਫੋਰ ਸਾਈਡ ਥ੍ਰੈਡ ਵਰਕ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਸਾਰੇ ਦੁਪੱਟੇ ਤੇ, ਨੈਕ ਤੇ ਚੈੱਕ ਕਰੀ ਚਲੋ, ਨੈਕ ਤੇ ਵਰਕ ਕੀਤਾ ਹੋਇਆ ਆ, ਬਹੁਤ ਵਧੀਆ ਲੱਗਦਾ ਆ। ਨੈਕਸਟ ਆ ਕਾਟਨ ਦੇ ਵਿੱਚ ਹੈ ਆਪਣੇ ਕੋਲ, ਠੀਕ ਹੈ ਜੀ। ਕਾਟਨ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ, ਚੈੱਕ ਕਰੋ ਤੁਸੀਂ, ਚਿਕਨ ਵਰਕ ਵਾਂਗੂ ਵਰਕ ਕੀਤਾ ਹੋਇਆ ਹੈ, ਬਹੁਤ ਵਧੀਆ ਲੱਗਦਾ ਹੈ, ਠੀਕ ਹੈ ਜੀ। ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਸਾਰੇ ਤੇ ਸ਼ਰਟ ਸਾਰੀ ਤੇ ਵਰਕ ਕੀਤਾ ਹੋਏਗਾ, ਨਾਲ ਬਾਟਮ ਪਲੇਨ ਰਹੇਗੀ। ਇਹਨਾਂ ਨਾਲ ਅਗਰ ਤੁਸੀਂ ਟਰਾਊਜ਼ਰ ਸਟਿਚ ਕਰਾਉਂਦੇ ਆ ਤਾਂ ਟਰਾਊਜ਼ਰ ਵੀ ਬਹੁਤ ਵਧੀਆ ਲੱਗੇਗਾ, ਅਗਰ ਬਾਟਮ ਸਟਿਚ ਕਰਾਉਂਦੇ ਆ ਤਾਂ ਬਾਟਮ ਵੀ। ਨੈਕਸਟ ਆ ਮਾਡਲ ਸਿਲਕ ਦੇ ਸੂਟ ਹੈ ਜੀ, ਬਾਟਮ ਨਾਲ ਕਾਟਨ ਦੀ ਹੋਏਗੀ ਤੇ ਫੈਬਰਿ ਦੁਪੱਟੇ ਦਾ ਫੈਬਰਿਕ ਵੀ ਮਾਡਲ ਸਿਲਕ ਹੋਏਗਾ, ਠੀਕ ਹੈ ਜੀ। ਇਹਦੇ ਵਿੱਚ ਵੀ ਤਿੰਨ ਤੋਂ ਚਾਰ ਕਲਰ ਹੈਗੇ ਆ ਆਲਮੋਸਟ ਆਪਣੇ ਕੋਲ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਧੰਨ।